ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਸੰਗਰੂਰ ਏਰੀਏ ਦੇ ਵਿੱਚੋਂ ਪਟਵਾਰੀ ਮੁੰਡਾ, 4 ਕਿੱਲੇ ਪੈਲੀ ਹੈ ਜੀ, ਜੱਟਾਂ ਦਾ ਮੁੰਡਾ। ਤੇ ਵੀਰ ਨੂੰ ਕੁੜੀ ਬਸ 10-12 ਪੜ੍ਹੀ ਹੋਈ ਘਰੇਲੂ ਚਾਹੀਦੀ ਹੈ ਜੀ। ਤੇ ਵੀਰ ਦੀ ਉਮਰ ਹੈਗੀ ਹੈ 29 ਸਾਲ ਤੇ ਕੁੜੀ ਇੱਕ ਅੱਧਾ ਸਾਲ ਘੱਟ ਹੀ ਹੋਵੇ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਜੇ, ਏਰੀਆ ਜਿਹੜਾ ਮਰਜ਼ੀ ਹੋਵੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਇੱਕ ਆਪਣੇ ਕੋਲ ਹੋਰ ਮੁੰਡਾ ਆਇਆ, ਪੁਲਿਸ ਮੁਲਾਜ਼ਮ ਹੈ ਜੀ, ਪਟਿਆਲੇ ਏਰੀਏ ਤੋਂ। ਵੀਰ ਦੀ ਉਮਰ ਹੈਗੀ ਹੈ 27 ਸਾਲ। ਜੇ ਕੋਈ ਮੇਰੀ ਭੈਣ ਪੁਲਿਸ ਮੁਲਾਜ਼ਮ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਤੇ ਵੀਰ ਨੂੰ ਜ਼ਮੀਨ ਨਹੀਂ ਆਉਂਦੀ, ਧਿਆਨ ਨਾਲ ਸੁਣ ਲਓ, ਵੀਰ ਕੋਲੇ ਜ਼ਮੀਨ ਹੈ ਨਹੀਂ ਗੀ, ਘਰ-ਬਾਰ ਵਧੀਆ ਪਾਇਆ ਹੋਇਆ ਵੀਰ ਦਾ। ਤੇ ਕੁੜੀ ਆਪਾਂ ਨੂੰ ਘਰੇਲੂ ਚਾਹੀਦੀ ਹੈ, 10-12 ਪੜ੍ਹੀ ਹੋਵੇ। ਤੇ ਜੇ ਮੇਰੀ ਕੋਈ ਭੈਣ ਪੁਲਿਸ ਵਾਲੇ ਦੀ ਮਤਲਬ ਚਾਹਨਾ ਰੱਖਦੀ ਹੈ ਜੀ, ਜ਼ਰੂਰ ਸੰਪਰਕ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਅੱਜ ਜੱਟਾਂ ਦੀ ਕੁੜੀ ਜੀ। ਕਈ ਦਿਨ ਹੋ ਗਏ ਆਈ ਹੋਈ ਹੈ ਤੇ ਆਪਾਂ ਨੂੰ ਲੜਕਾ ਨਾ ਮਿਲਣ ਦੀ ਵਜ੍ਹਾ ਨਾਲ ਵੀਡੀਓ ਪਾਉਣੀ ਪੈ ਗਈ। ਤੇ ਭੈਣ ਨੂੰ 1 ਕਿੱਲਾ ਪੈਲੀ ਦਾ ਆਉਂਦਾ ਜੀ। ਮੰਮੀ ਡੈਡੀ ਭੈਣ ਦੇ ਹੈਗੇ ਨੇ ਜੀ। 21-22 ਸਾਲ ਦੀ ਭੈਣ ਦੀ ਉਮਰ ਹੈ। ਤੇ ਮੁੰਡਾ ਆਪਾਂ ਨੂੰ ਘਰ ਜਮਾਈ ਚਾਹੀਦਾ ਜੀ। ਜੇ ਕੋਈ ਮੇਰਾ ਵੀਰ 2, 2.5, 3 ਕਿੱਲਿਆਂ ਦੇ ਵਿੱਚ ਹੈਗਾ, ਘਰ ਜਮਾਈ ਰਹਿਣਾ ਚਾਹੁੰਦਾ, ਤਾਂ ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਾਂ ਨੂੰ ਚਾਹੀਦੀ ਹੈ ਬੈਂਡਾਂ ਵਾਲੀ ਕੁੜੀ। 3 ਕੁ ਕਿੱਲੇ ਪੈਲੀ ਹੈ ਵੀਰ ਕੋਲੇ। ਵੀਰ ਨੇ ਬੈਂਡਾਂ ਵਾਲੀ ਕੁੜੀ ਤੇ ਪੈਸੇ ਲਾਉਣੇ ਨੇ। ਉਮਰ ਹੈਗੀ ਹੈ 26 ਕੁ ਸਾਲ। ਭੈਣ ਦੀ ਉਮਰ ਆਪਾਂ ਨੂੰ 22 ਕੁ ਸਾਲ ਚਾਹੀਦੀ ਹੈ ਜੀ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਕੁੜੀ ਜੱਟਾਂ ਦੀ ਹੋਈ ਹੋਵੇ ਜੀ, ਇੰਟਰਕਾਸਟ ਵੀਰ ਹੁਣਾਂ ਨੇ ਨਹੀਂ ਕਰਨਾ। ਤੇ ਆਪਾਂ ਨੂੰ 22 ਕੁ ਸਾਲ ਦੀ ਕੁੜੀ ਚਾਹੀਦੀ ਹੈ, ਜੱਟਾਂ ਦੀ ਕੁੜੀ ਚਾਹੀਦੀ ਹੈ, ਬੈਂਡਾਂ ਵਾਲੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਦੋ ਘਰੇਲੂ ਕੁੜੀਆਂ ਆਈਆਂ ਨੇ ਜੀ, ਗਰੀਬ ਘਰ ਦੀਆਂ ਕੁੜੀਆਂ ਨੇ ਤੇ ਉਹ ਦੋ ਸਕੀਆਂ ਭੈਣਾਂ ਨੇ ਜੀ। ਹਾਂਜੀ, ਧਿਆਨ ਨਾਲ ਸੁਣ ਲਓ। ਇੱਕ ਕੁੜੀ ਦੀ ਉਮਰ ਹੈਗੀ ਹੈ 28 ਸਾਲ ਤੇ ਦੂਜੀ ਦੀ ਹੈਗੀ ਹੈ 26 ਸਾਲ ਤੇ ਆਪਾਂ ਨੂੰ ਇੱਕ ਘਰ ਦੇ ਮੁੰਡੇ ਚਾਹੀਦੇ ਨੇ ਜੀ। ਇਹੀ ਭੈਣਾਂ ਦੀ ਰਿਕਵੈਸਟ ਹੈ ਜੀ, ਆਪਣੀ ਵੀ ਰਿਕਵੈਸਟ ਹੈ ਤੁਹਾਨੂੰ, ਜੇ ਕੋਈ ਆਪਣੇ ਵੀਰ ਦੋ ਕੁਆਰੇ ਨੇ ਇੱਕ ਘਰ ਦੇ, ਗਰੀਬ ਘਰ ਦੀਆਂ ਕੁੜੀਆਂ ਨੂੰ ਲੈ ਲੈਣਗੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਮੈਨੂੰ ਇਹਦੇ ਵਿੱਚ ਕਮੈਂਟਾਂ ਦੇ ਵਿੱਚ ਦੱਸੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਨੇ ਪਰਸੋਂ ਚੌਥੇ ਦੋ ਕੁੜੀਆਂ ਪਾਈਆਂ ਸੀ ਜੀ ਜੱਟਾਂ ਦੀਆਂ, ਸਕੀਆਂ ਭੈਣਾਂ, ਠੀਕ ਹੈ ਜੀ। ਤੇ ਉਹਨਾਂ ਦਾ ਰਿਸ਼ਤਾ ਹੋ ਗਿਆ ਜੀ, ਠੀਕ ਹੈ। ਤੇ ਉਸ ਗੱਲ ਬਾਰੇ ਵਾਰੀ-ਵਾਰੀ ਫੋਨ ਨਾ ਕਰੋ। ਤੇ ਭੈਣ ਹੁਣਾਂ ਦਾ ਵਧੀਆ ਹੋ ਗਿਆ, ਦੋ ਭਾਈ ਮਿਲ ਗਏ ਆਪਾਂ ਨੂੰ 10 ਕਿੱਲਿਆਂ ਦੇ ਵਿੱਚ। ਭੈਣ ਹੁਣਾਂ ਦਾ ਬਹੁਤ ਸੋਹਣਾ ਹੋ ਗਿਆ ਜੀ, ਮੰਗਣਾ ਹੀ ਹੋਇਆ, ਵਿਆਹ ਹਜੇ ਸਿਆਲਾਂ 'ਚ ਕਰਨਗੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹੀ ਗੱਲ ਦੇ ਪਿੱਛੇ ਮੈਨੂੰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਬਹੁਤ ਦਿਨ ਹੋ ਗਏ ਮੈਂ ਕਿਸੇ ਦਾ ਡਾਟਾ ਨਹੀਂ ਬੋਲਿਆ, ਤਾਂ ਕਰਕੇ ਡਾਟੇ ਇਕੱਠੇ ਹੋ ਜਾਂਦੇ ਨੇ ਜੀ।
ਤੇ ਵੀਡੀਓ ਦੇ ਵਿੱਚ ਇੱਕ ਦੋ ਜਾਣੇ ਮੇਰੇ ਤੇ ਮੱਚਦੇ ਨੇ, ਦਵਾਈ ਦਵੂਈ ਲੈ ਲਿਆ ਕਰੋ, ਦਿਮਾਗ ਹਿੱਲ ਜਾਂਦਾ ਹਨਾ ਬੰਦੇ ਨੂੰ। ਬੈਡ ਕਮੈਂਟ ਕਰਦੇ ਹੋ ਤੁਸੀਂ, ਫੁਕਰੀ ਕਹਿ ਦਿੰਦੇ ਹੋ ਕਦੇ, ਕਦੇ ਕਹਿ ਦਿੰਦੇ ਹੋ ਵੀ ਫਰਾਡ ਹੈ, ਕਦੇ ਕਹਿ ਦਿੰਦੇ ਹੋ ਕੁਛ, ਕਦੇ ਕੁਛ ਹਨਾ। ਤੁਸੀਂ ਦਵਾਈ ਦਵੂਈ ਲੈ ਕੇ ਰੱਖੋ ਆਪਦੀ, ਤੇ ਦੂਜੇ ਨੂੰ ਦੇਖ ਕੇ ਬਲੱਡ ਨਹੀਂ ਵਧਾਈਦਾ ਹਨਾ। ਉਹ ਪਰਮਾਤਮਾ ਨੂੰ ਮੰਨੋ, ਉਹ ਤੋਂ ਮੰਗਿਆ ਕਰੋ, ਦੂਜਿਆਂ ਤੇ ਮੱਚ ਕੇ ਨਾ ਕੁਛ ਮੰਗਿਆ ਕਰੋ, ਠੀਕ ਹੈ ਜੀ। ਤੇ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਹਿਣੀ ਹੈ ਹੁਣ, ਤੇ ਮੈਨੂੰ ਡਾਟਾ ਤੇ ਫੋਟੋਆਂ ਸੈਂਡ ਕਰ ਦਿਆ ਕਰੋ ਜੀ। ਫਿਰ ਕਹਿੰਦੇ ਹੋ ਵੀ ਤੁਸੀਂ ਸਾਡੇ ਨਾਲ ਗੱਲ ਨਹੀਂ ਕਰਦੇ। ਫੋਨ ਮੈਂ ਕਿਸੇ ਦਾ ਨਹੀਂ ਚੱਕਦੀ ਹੈਗੀ, ਇਸੇ ਗੱਲ ਕਰਕੇ ਮੈਂ ਵੀਡੀਓ ਪਾਈ ਹੈ। ਫੋਨ ਮੈਂ ਕਿਸੇ ਦਾ ਨਹੀਂ ਚੱਕਦੀ ਜੀ, ਮੈਨੂੰ ਫੋਟੋਆਂ ਤੇ ਡਾਟਾ ਸੈਂਡ ਕਰ ਦਿਆ ਕਰੋ, ਠੀਕ ਹੈ ਜੀ। ਉਹਦੇ ਵਿੱਚ ਸਾਰਾ ਕੁਝ ਲਿਖ ਕੇ ਸੈਂਡ ਕਰ ਦਿਆ ਕਰੋ, ਮੈਂ ਖੁਦ ਬ ਖੁਦ ਜਵਾਬ ਦੇ ਦਿੰਦੀ ਹੁੰਦੀ ਹਾਂ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਜਿਨ੍ਹਾਂ ਨੂੰ ਚੰਗੀ ਲੱਗੀ। ਓਕੇ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੈਨੇਡਾ ਦੀ PR ਕੁੜੀ, ਤੇ ਕੁੜੀ ਦੀ ਡੇਟ ਆਫ ਬਰਥ ਹੈਗਾ 92 ਬੋਰਨ, ਤੇ ਕੁੜੀ ਕੈਨੇਡਾ ਦੀ PR ਹੈ ਜੀ। ਮੁੰਡਾ ਚਾਹੀਦਾ ਆਪਾਂ ਨੂੰ ਨਿਹਾਲ ਸਿੰਘ ਏਰੀਏ ਦਾ, ਤੇ ਵੀਡੀਓ ਨੂੰ ਕਰਦੇ ਦੱਬ ਕੇ ਸ਼ੇਅਰ ਵੀ ਨਿਹਾਲ ਸਿੰਘ ਦੇ ਮੁੰਡੇ ਹੋ ਜਾਣ ਕੈੜੇ। ਤੇ ਬੀਬੀ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ, ਮਜ਼ਾਕ ਕਰਦੀ ਹਾਂ ਮੈਂ। ਕੁੜੀ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ, 15-20 ਕਿੱਲਿਆਂ 'ਚ ਮੁੰਡਾ ਹੋਵੇ ਜੀ। ਤੇ ਕੁੜੀ ਵਾਲੇ ਖੁਦ ਆਪ 20-25 ਲੱਖ ਰੁਪਈਆ ਵਿਆਹ ਦੇ ਉੱਤੇ ਲਾਉਣਗੇ। ਤੇ ਆਪਾਂ ਨੂੰ ਨਿਹਾਲ ਸਿੰਘ ਏਰੀਏ 'ਚ ਹੀ ਮੁੰਡਾ ਚਾਹੀਦਾ ਜੀ। ਵੀਡੀਓ ਦਾ ਖਾਸ ਮਕਸਦ ਇਹੀ ਹੈ ਵੀ ਆਪਾਂ ਨੂੰ ਨਿਹਾਲ ਸਿੰਘ ਏਰੀਏ ਦਾ ਮੁੰਡਾ ਚਾਹੀਦਾ ਹੈ। ਕਿਰਪਾ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਕੁੜੀ ਤੋਂ ਇੱਕ ਅੱਧਾ ਸਾਲ ਮੁੰਡਾ ਬੜਾ ਹੀ ਹੋਵੇ, ਛੋਟਾ ਨਾ ਹੋਵੇ। ਤੇ ਬਾਕੀ ਤੁਸੀਂ ਆਪ ਸਿਆਣੇ ਹੋ ਵੀ ਵੀਡੀਓ ਨੂੰ ਸ਼ੇਅਰ ਕਰੀਏ ਤਾਂ ਨਿਹਾਲ ਸਿੰਘ ਤੱਕ ਪਹੁੰਚ ਸਕਦੀ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਣੇ ਕੋਲੇ ਆਈ ਹੈ ਮਹੰਤਾਂ ਦੀ ਕੁੜੀ ਜੀ, 26 ਕੁ ਸਾਲ ਉਮਰ ਹੈ ਭੈਣ ਦੀ। ਆਪਾਂ ਨੂੰ ਮਹੰਤਾਂ ਦਾ ਹੀ ਮੁੰਡਾ ਚਾਹੀਦਾ ਜੀ। ਧਿਆਨ ਨਾਲ ਸੁਣ ਲਓ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ, ਮਹੰਤਾਂ ਦਾ ਮੁੰਡਾ ਚਾਹੀਦਾ। 30 ਸਾਲ ਤੋਂ ਜ਼ਿਆਦਾ ਮੁੰਡਾ ਨਾ ਹੋਵੇ ਤੇ ਮਹੰਤਾਂ ਦਾ ਹੀ ਮੁੰਡਾ ਹੋਵੇ, ਕੋਈ ਆਪਦਾ ਇੱਥੇ ਹੀ ਕੰਮ ਧੰਦਾ ਵਧੀਆ ਕਰਦਾ ਹੋਵੇ। ਤੇ ਭੈਣ ਦਾ ਬੁਟੀਕ ਦਾ ਕਰਿਆ ਹੋਇਆ ਜੀ, ਤੇ ਭੈਣ ਆਪਦੀ ਦੁਕਾਨ ਆਪ ਕਰੂਗੀ, ਇੱਥੇ ਵੀ ਕਰਦੀ ਹੈ ਤੇ ਗਾਹਾਂ ਵੀ ਜਾ ਕੇ ਕਰੂ। ਵੀਡੀਓ ਨੂੰ ਕਰ ਦਿਓ ਦੱਬ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਕੈਨੇਡਾ ਦਾ PR ਮੁੰਡਾ, 26 ਕੁ ਸਾਲ ਏਜ ਹੈ ਵੀਰ ਦੀ, ਤੇ ਕੁੜੀ ਚਾਹੀਦੀ ਹੈ ਜੀ ਆਪਾਂ ਨੂੰ। ਘੱਟੋ ਘੱਟ ਕੁੜੀ BA ਹੋਵੇ ਤੇ ਕੁੜੀ ਦਾ ਪਾਰਲਰ ਦਾ ਕਰਿਆ ਹੋਵੇ। ਧਿਆਨ ਨਾਲ ਸੁਣ ਲਓ ਜੀ, ਕੁੜੀ ਦਾ ਬਿਊਟੀ ਪਾਰਲਰ ਦਾ ਕਰਿਆ ਹੋਵੇ। ਮੁੰਡੇ ਤੋਂ ਕੁੜੀ ਸਾਲ ਖੰਡ ਛੋਟੀ ਹੋਵੇ, ਵੱਡੀ ਨਾ ਹੋਵੇ। ਤੇ ਮੁੰਡੇ ਨੂੰ 8 ਕਿੱਲੇ ਪੈਲੀ ਆਉਂਦੀ ਹੈ। ਜੇ ਕੋਈ ਭੈਣ ਹੈਗੀ ਹੈ ਇੰਨੀ ਕੁ ਉਮਰ ਦੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਸੰਗਰੂਰ ਏਰੀਏ ਦੇ ਵਿੱਚੋਂ ਪਟਵਾਰੀ ਮੁੰਡਾ, 4 ਕਿੱਲੇ ਪੈਲੀ ਹੈ ਜੀ, ਜੱਟਾਂ ਦਾ ਮੁੰਡਾ।
ਤੇ ਵੀਰ ਨੂੰ ਕੁੜੀ ਬਸ 10-12 ਪੜ੍ਹੀ ਹੋਈ ਘਰੇਲੂ ਚਾਹੀਦੀ ਹੈ ਜੀ। ਤੇ ਵੀਰ ਦੀ ਉਮਰ ਹੈਗੀ ਹੈ 29 ਸਾਲ ਤੇ ਕੁੜੀ ਇੱਕ ਅੱਧਾ ਸਾਲ ਘੱਟ ਹੀ ਹੋਵੇ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਜੇ, ਏਰੀਆ ਜਿਹੜਾ ਮਰਜ਼ੀ ਹੋਵੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਵੀਰ ਆਇਆ ਜੀ ਮਾਨਸਾ ਏਰੀਆ ਦੇ ਵਿੱਚੋਂ। ਤੇ ਵੀਰ ਨੂੰ 35 ਕਿੱਲੇ ਪੈਲੀ ਆਉਂਦੀ ਹੈ, 35 ਸਾਲ ਹੀ ਉਮਰ ਹੈ ਤੇ ਵੀਰ ਥੋੜ੍ਹਾ ਜਿਹਾ ਸਧਾਰਨ ਹੈ ਜੀ, ਧਿਆਨ ਨਾਲ ਸੁਣ ਲਓ। ਤੇ ਵੀਰ ਥੋੜ੍ਹਾ ਜਿਹਾ ਸਧਾਰਨ ਹੈ ਜੀ, ਵਿਚਾਰਾ ਇੰਨਾ ਹੈ ਨਹੀਂ ਗਾ ਚੁਸਤ ਚਲਾਕ। ਤੇ ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ, ਚਾਹੇ ਡਿਵੋਰਸ ਵਾਲੀ ਹੋਵੇ, ਨਹੀਂ ਤਾਂ ਬੱਚਾ ਹੋਵੇ ਨਾ, ਜੇ ਹੋਵੇ ਤਾਂ ਕੁੜੀ ਹੋਵੇ, ਕੁੜੀ ਵਾਲੀ ਲੈ ਲੈਣਗੇ ਜੀ, ਕਿੱਲਾ ਨਾਂ ਵੀ ਕਰਾ ਦੇਣਗੇ ਕੁੜੀ ਦੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਤੇ ਬਸ ਇੱਕ ਫਰਾਡ ਆਈਡੀਆਂ ਤੋਂ ਬਚਿਆ ਕਰੋ ਜੀ, ਫਰਾਡ ਆਈਡੀਆਂ ਬਹੁਤ ਬਣੀਆਂ ਹੋਈਆਂ ਨੇ ਮੇਰੇ ਨਾਮ ਤੇ, ਤੇ ਇਹਨਾਂ ਤੋਂ ਜ਼ਰੂਰ ਬਚੋ ਜੀ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਵੀਰ ਦੀ ਉਮਰ 35 ਸਾਲ ਹੀ ਹੈ, ਕੁੜੀ 30 ਕੁ ਸਾਲ ਦੀ ਚੱਲ ਜੂਗੀ। ਜੱਟਾਂ ਦੀ ਕੋਈ ਵੀ ਗਰੀਬ ਘਰ ਦੀ ਕੁੜੀ ਹੋਵੇ, ਕੋਈ ਮੰਗ ਡਿਮਾਂਡ ਨਹੀਂ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਡਾਟਾ ਹੋਰ ਆ ਗਿਆ ਜੀ। ਤੇ ਭੈਣ USA ਦੇ ਵਿੱਚ ਹੈ ਜੀ। ਭੈਣ ਕੋਲੇ ਦੋ ਬੱਚੇ ਨੇ। ਜੇ ਕੋਈ ਸਣੇ ਬੱਚੇ ਭੈਣ ਨੂੰ ਅਪਣਾਉਣਾ ਚਾਹੁੰਦਾ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਚਾਹੇ ਜਿਵੇਂ ਹੁਣ ਮੂਹਰੇ ਅਗਲਾ ਵਿਆਹਿਆ ਹੋਵੇ, ਡਿਵੋਰਸ ਹੋਇਆ ਹੋਵੇ, ਬੱਚਾ ਨਾ ਹੋਵੇ, ਉਹ ਚੱਲ ਜੂਗਾ ਜੀ। ਤੇ ਉੱਥੇ ਭੈਣ ਸਿਟੀਜ਼ਨ ਹੈ ਜੀ। ਤੇ ਜੇ ਇੰਡੀਆ ਦਾ ਮੁੰਡਾ ਹੋਵੇ ਤਾਂ ਡਿਵੋਰਸ ਵਾਲਾ ਹੋਵੇ, ਕੁਆਰਾ ਨਾ ਹੋਵੇ। ਧਿਆਨ ਨਾਲ ਸੁਣ ਲਓ, ਕਈ ਵਾਰ ਕੁਆਰੇ ਲੱਗ ਜਾਂਦੇ ਨੇ, ਜਿਵੇਂ ਬਾਹਰਲੀ ਕੁੜੀ ਦਾ ਆਪਾਂ ਡਾਟਾ ਪਾਉਂਦੇ ਆ, ਕੁਆਰੇ ਮੁੰਡੇ ਲੱਗ ਜਾਂਦੇ ਨੇ ਆਪਦਾ ਉਹ ਕਰਨ ਵੀ ਅਸੀਂ ਉਹ ਕਰਨਾ। ਡਿਵੋਰਸ ਵਾਲਾ ਹੀ ਹੋਵੇ ਮੁੰਡਾ, ਜ਼ਮੀਨ ਦਾ ਕੋਈ ਰੌਲਾ ਨਹੀਂ ਹੈਗਾ। ਤੇ ਕਾਸਟ ਕੁੜੀ ਦੀ ਹੈਗੀ ਜੱਟ ਸਿੱਖ, ਤੇ ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ, ਜੱਟ ਸਿੱਖ ਹੀ ਮੈਨੂੰ ਮੈਸੇਜ ਜਾਂ ਕਾਲ ਕਰਨ ਜਾਂ ਮੈਨੂੰ ਆਪਣਾ ਡਾਟਾ ਭੇਜਣ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ 93 ਬੋਰਨ ਕੁੜੀ, ਜੱਟਾਂ ਦੀ ਕੁੜੀ ਹੈ ਜੀ, ਥੋੜ੍ਹੀ ਜਿਹੀ ਭਾਰੀ ਹੈ ਤੇ 20-25 ਕਿੱਲੇ ਜ਼ਮੀਨ ਦੇ ਭਾਲਦੇ ਨੇ ਜੀ। ਤੇ ਵਧੀਆ ਜੱਟਾਂ ਦੀ ਕੁੜੀ ਹੈ, ਘਰੇਲੂ ਕੁੜੀ ਹੈ ਜੀ, BA ਕਰੀ ਹੋਈ ਹੈ ਭੈਣ ਦੀ। ਤੇ ਆਪਾਂ ਨੂੰ ਜੱਟਾਂ ਦਾ ਮੁੰਡਾ ਹੀ ਚਾਹੀਦਾ ਜਿਹੜਾ ਮਤਲਬ ਘਰੇਲੂ ਕੁੜੀ ਚਾਹੀਦੀ ਹੈ ਜਿਹੜੇ ਮੁੰਡੇ ਨੂੰ, ਬਾਹਰ ਭੈਣ ਨੇ ਨਹੀਂ ਜਾਣਾ ਜੀ, ਤੇ ਇੱਧਰਲਾ ਮੁੰਡਾ ਹੀ ਚਾਹੀਦਾ 20-25 ਕਿੱਲਿਆਂ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਰਾਮਦਾਸੀਆਂ ਦੀ ਕੁੜੀ ਆਈ ਹੈ ਜੀ। 20 ਕੁ ਸਾਲ ਏਜ ਹੈ ਭੈਣ ਦੀ, ਜੱਟਾਂ ਦੇ ਵੀ ਕਰ ਦੇਣਗੇ ਜੀ, 2-4 ਕਿੱਲਿਆਂ ਤੇ ਕਰ ਦੇਣਗੇ। ਤੇ ਜੇ ਕੋਈ ਮੇਰਾ ਵੀਰ ਰਾਮਦਾਸੀਆਂ ਦੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਚਾਹੇ ਜੱਟਾਂ ਦਾ ਮੁੰਡਾ ਹੋਵੇ, ਤੇ ਕਰਾ ਲੈਣਗੇ। 2-4 ਕਿੱਲੇ ਜ਼ਮੀਨ ਦੇ ਹੋਣ ਤੇ ਵੀਰ ਕੋਈ ਕੰਮ ਕਰਦਾ ਹੋਵੇ, 25-26 ਸਾਲ ਤੋਂ ਜ਼ਿਆਦਾ ਨਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਗੁੱਡੀ ਤੇ ਭੈਣ ਦੀ ਉਮਰ ਹੈਗੀ ਆ 26 ਸਾਲ। ਮੁੰਡਾ ਜੱਟਾਂ ਦਾ ਭਾਲਦੇ ਨੇ ਜੀ, ਮੁੰਡਾ ਹੋਵੇ ਬੋਦੀਆਂ ਵਾਲਾ, 2-2.5 ਕਿੱਲਿਆਂ ਤੇ ਵੀ ਕਰ ਦੇਣਗੇ, ਮੁੰਡਾ ਬੋਦੀਆਂ ਵਾਲਾ ਹੋਵੇ ਜੀ, ਮਤਲਬ ਕੇਸ ਨਾ ਰੱਖੇ ਹੋਣ, ਭੈਣ ਦੀ ਇਹ ਡਿਮਾਂਡ ਹੈ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਜੇ ਕੋਈ ਮੇਰਾ ਜੱਟਾਂ ਦਾ ਵੀਰ ਮਜ਼੍ਹਬੀਆਂ ਦੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਤਾਂ ਮੇਰੀ ਵੀਡੀਓ ਨੂੰ ਦੇਖ ਕੇ ਮੈਸੇਜ ਜ਼ਰੂਰ ਕਰੋ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੱਟਾਂ ਦਾ ਮੁੰਡਾ ਜੀ। ਸੰਗਰੂਰ ਏਰੀਏ ਤੋਂ ਆ ਵੀਰ, 20 ਕਿੱਲੇ ਪੈਲੀ ਆਉਂਦੀ ਹੈ, ਘਰੇਲੂ ਕੁੜੀ ਚਾਹੀਦੀ ਹੈ ਜੀ ਤੇ ਵਧੀਆ ਫੈਮਿਲੀ ਚੋਂ ਚਾਹੀਦੀ ਹੈ। ਘੱਟੋ ਘੱਟ ਕੁੜੀ ਦੀ BA ਕਰੀ ਹੋਵੇ, ਮੁੰਡਾ 95 ਬੋਰਨ ਹੈ ਜੀ। ਕੁੜੀ 1-2 ਸਾਲ ਛੋਟੀ ਚੱਲ ਜੂਗੀ ਤੇ ਦੂਰ ਨੇੜੇ ਦਾ ਕੋਈ ਚੱਕਰ ਨਹੀਂ, ਬਸ ਵਧੀਆ ਫੈਮਿਲੀ ਚੋਂ ਹੋਵੇ, ਤਕੜੀ ਰਿਚ ਫੈਮਿਲੀ ਚੋਂ ਕੁੜੀ ਚਾਹੀਦੀ ਹੈ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਲਵਾਣਿਆਂ ਦਾ ਮੁੰਡਾ, 90 ਬੋਰਨ ਜੀ ਤੇ ਗੁੱਡੀ ਆਪਾਂ ਨੂੰ ਚਾਹੀਦੀ ਹੈ ਘੱਟੋ ਘੱਟ BA, ਲਵਾਣਿਆਂ ਦੀ ਗੁੱਡੀ ਹੋਵੇ, ਅਮਰੀਕਾ ਦੇ ਵਿੱਚ ਪੱਕਾ ਮੁੰਡਾ, USA ਦੇ ਵਿੱਚ ਮੁੰਡਾ ਪੱਕਾ ਜੀ। ਜੱਟਾਂ ਦੀ ਗੁੱਡੀ ਵੀ ਚੱਲ ਜੂਗੀ ਤੇ ਉਹਨਾਂ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ, ਬਸ ਘੱਟੋ ਘੱਟ ਕੁੜੀ BA ਹੋਵੇ, BA ਤੋਂ ਥੱਲੇ ਪੜ੍ਹਾਈ ਨਾ ਹੋਵੇ ਜੀ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਡਾਟਾ ਹੋਰ ਆ ਗਿਆ ਜੀ ਤੇ ਭੈਣ USA ਦੇ ਵਿੱਚ ਹੈ ਜੀ। ਭੈਣ ਕੋਲੇ ਦੋ ਬੱਚੇ ਨੇ। ਜੇ ਕੋਈ ਸਣੇ ਬੱਚੇ ਭੈਣ ਨੂੰ ਅਪਣਾਉਣਾ ਚਾਹੁੰਦਾ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਚਾਹੇ ਜਿਵੇਂ ਹੁਣ ਮੂਹਰੇ ਅਗਲਾ ਵਿਆਹਿਆ ਹੋਵੇ, ਡਿਵੋਰਸ ਹੋਇਆ ਹੋਵੇ, ਬੱਚਾ ਨਾ ਹੋਵੇ, ਉਹ ਚੱਲ ਜੂਗਾ ਜੀ। ਤੇ ਉੱਥੇ ਭੈਣ ਸਿਟੀਜ਼ਨ ਹੈ ਜੀ। ਤੇ ਜੇ ਇੰਡੀਆ ਦਾ ਮੁੰਡਾ ਹੋਵੇ ਤਾਂ ਡਿਵੋਰਸ ਵਾਲਾ ਹੋਵੇ, ਕੁਆਰਾ ਨਾ ਹੋਵੇ। ਧਿਆਨ ਨਾਲ ਸੁਣ ਲਓ, ਕਈ ਵਾਰ ਕੁਆਰੇ ਲੱਗ ਜਾਂਦੇ ਨੇ, ਜਿਵੇਂ ਬਾਹਰਲੀ ਕੁੜੀ ਦਾ ਆਪਾਂ ਡਾਟਾ ਪਾਉਂਦੇ ਹਾਂ, ਕੁਆਰੇ ਮੁੰਡੇ ਲੱਗ ਜਾਂਦੇ ਨੇ ਆਪਦਾ ਉਹ ਕਰਨ ਵੀ ਅਸੀਂ ਉਹ ਕਰਨਾ। ਡਿਵੋਰਸ ਵਾਲਾ ਹੀ ਹੋਵੇ ਮੁੰਡਾ, ਜ਼ਮੀਨ ਦਾ ਕੋਈ ਰੌਲਾ ਨਹੀਂ ਹੈਗਾ। ਤੇ ਕਾਸਟ ਕੁੜੀ ਦੀ ਹੈਗੀ ਜੱਟ ਸਿੱਖ ਤੇ ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ, ਜੱਟ ਸਿੱਖ ਹੀ ਮੈਨੂੰ ਮੈਸੇਜ ਜਾਂ ਕਾਲ ਕਰਨ ਜਾਂ ਮੈਨੂੰ ਆਪਣਾ ਡਾਟਾ ਭੇਜਣ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਰਾਮਦਾਸੀਆਂ ਦੀ ਕੁੜੀ ਆਈ ਹੈ ਜੀ। 20 ਕੁ ਸਾਲ ਏਜ ਹੈ ਭੈਣ ਦੀ, ਜੱਟਾਂ ਦੇ ਵੀ ਕਰ ਦੇਣਗੇ ਜੀ, 2-4 ਕਿੱਲਿਆਂ ਤੇ ਕਰ ਦੇਣਗੇ। ਤੇ ਜੇ ਕੋਈ ਮੇਰਾ ਵੀਰ ਰਾਮਦਾਸੀਆਂ ਦੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਚਾਹੇ ਜੱਟਾਂ ਦਾ ਮੁੰਡਾ ਹੋਵੇ, ਤੇ ਕਰਾ ਲੈਣਗੇ। 2-4 ਕਿੱਲੇ ਜ਼ਮੀਨ ਦੇ ਹੋਣ ਤੇ ਵੀਰ ਕੋਈ ਕੰਮ ਕਰਦਾ ਹੋਵੇ, 25-26 ਸਾਲ ਤੋਂ ਜ਼ਿਆਦਾ ਨਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ 93 ਬੋਰਨ ਕੁੜੀ, ਜੱਟਾਂ ਦੀ ਕੁੜੀ ਹੈ ਜੀ, ਥੋੜ੍ਹੀ ਜਿਹੀ ਭਾਰੀ ਹੈ ਤੇ 20-25 ਕਿੱਲੇ ਜ਼ਮੀਨ ਦੇ ਭਾਲਦੇ ਨੇ ਜੀ। ਤੇ ਵਧੀਆ ਜੱਟਾਂ ਦੀ ਕੁੜੀ ਹੈ, ਘਰੇਲੂ ਕੁੜੀ ਹੈ ਜੀ, ਬੀਏ ਕਰੀ ਹੋਈ ਹੈ ਭੈਣ ਦੀ। ਤੇ ਆਪਾਂ ਨੂੰ ਜੱਟਾਂ ਦਾ ਮੁੰਡਾ ਹੀ ਚਾਹੀਦਾ ਜਿਹੜਾ ਮਤਲਬ ਘਰੇਲੂ ਕੁੜੀ ਚਾਹੀਦੀ ਹੈ ਜਿਹੜੇ ਮੁੰਡੇ ਨੂੰ, ਬਾਹਰ ਭੈਣ ਨੇ ਨਹੀਂ ਜਾਣਾ ਜੀ, ਤੇ ਇੱਧਰਲਾ ਮੁੰਡਾ ਹੀ ਚਾਹੀਦਾ 20-25 ਕਿੱਲਿਆਂ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਵੀਰ ਆਇਆ ਜੀ ਮਾਨਸਾ ਏਰੀਆ ਦੇ ਵਿੱਚੋਂ ਤੇ ਵੀਰ ਨੂੰ 35 ਕਿੱਲੇ ਪੈਲੀ ਆਉਂਦੀ ਹੈ, 35 ਸਾਲ ਹੀ ਉਮਰ ਹੈ ਤੇ ਵੀਰ ਥੋੜ੍ਹਾ ਜਿਹਾ ਸਧਾਰਨ ਹੈ ਜੀ, ਧਿਆਨ ਨਾਲ ਸੁਣ ਲਓ। ਤੇ ਵੀਰ ਥੋੜ੍ਹਾ ਜਿਹਾ ਸਧਾਰਨ ਹੈ ਜੀ, ਵਿਚਾਰਾ ਇੰਨਾ ਹੈ ਨਹੀਂ ਗਾ ਚੁਸਤ ਚਲਾਕ। ਤੇ ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ, ਚਾਹੇ ਡਿਵੋਰਸ ਵਾਲੀ ਹੋਵੇ, ਨਹੀਂ ਤਾਂ ਬੱਚਾ ਹੋਵੇ ਨਾ, ਜੇ ਹੋਵੇ ਤਾਂ ਕੁੜੀ ਹੋਵੇ, ਕੁੜੀ ਵਾਲੀ ਲੈ ਲੈਣਗੇ ਜੀ, ਕਿੱਲਾ ਨਾਂ ਵੀ ਕਰਾ ਦੇਣਗੇ ਕੁੜੀ ਦੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਤੇ ਬਸ ਇੱਕ ਫਰਾਡ ਆਈਡੀਆਂ ਤੋਂ ਬਚਿਆ ਕਰੋ ਜੀ, ਫਰਾਡ ਆਈਡੀਆਂ ਬਹੁਤ ਬਣੀਆਂ ਹੋਈਆਂ ਨੇ ਮੇਰੇ ਨਾਮ ਤੇ, ਤੇ ਇਹਨਾਂ ਤੋਂ ਜ਼ਰੂਰ ਬਚੋ ਜੀ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਵੀਰ ਦੀ ਉਮਰ 35 ਸਾਲ ਹੀ ਹੈ, ਕੁੜੀ 30 ਕੁ ਸਾਲ ਦੀ ਚੱਲ ਜੂਗੀ। ਜੱਟਾਂ ਦੀ ਕੋਈ ਵੀ ਗਰੀਬ ਘਰ ਦੀ ਕੁੜੀ ਹੋਵੇ, ਕੋਈ ਮੰਗ ਡਿਮਾਂਡ ਨਹੀਂ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਹੋਰ ਆਈ ਹੈ ਬੀਬੀ 40 ਕੁ ਸਾਲ ਦੀ ਤੇ ਉਹ ਹੈਗੀ ਫੌਜੀ ਦੀ ਤਲਾਸ਼ 'ਚ ਜੀ, ਕੁਮਾਰੀ ਹੋਈ ਆ ਹਜੇ ਤੱਕ, ਫੌਜੀ ਦੀ ਤਲਾਸ਼ ਦੇ ਵਿੱਚ। ਜੇ ਕੋਈ ਮੇਰਾ ਵੀਰ ਫੌਜੀ ਬਚਿਆ ਖੁਚਿਆ ਰਹਿੰਦਾ ਤਾਂ ਰੁਪਿੰਦਰ ਕੌਰ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਜੱਟਾਂ ਦੀ ਕੁੜੀ ਹੈ ਜੀ, ਫੌਜੀ ਨਾਲ ਹੀ ਵਿਆਹ ਕਰਾਉਣਾ ਭੈਣ ਨੇ, ਰੱਟ ਲਾਈ ਹੋਈ ਹੈ ਜੀ, 40 ਸਾਲ ਦੀ ਹੋ ਗਈ, ਚਾਹੇ ਮੁੰਡਾ ਵਿਆਹਿਆ ਹੋਵੇ, ਬੱਚਾ ਨਾ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ। ਇੱਕ ਜੱਟਾਂ ਦੀ ਕੁੜੀ ਹੋਰ ਆਈ ਹੈ ਜੀ ਆਪਣੇ ਕੋਲੇ, 40 ਕੁ ਸਾਲ ਏਜ ਹੈ, 40-45 ਸਾਲ ਦਾ ਹੋਵੇ ਮੁੰਡਾ, 45 ਦਾ ਹੋਵੇ, 46 ਦਾ ਹੋਵੇ। ਤੇ ਭੈਣ ਬਹੁਤ ਗਰੀਬ ਘਰੋਂ ਹੈ ਜੀ ਤੇ ਭੈਣ ਕੋਲੇ ਰਹਿੰਦੀ ਹੈ, ਭੈਣ ਹੀ ਤੋਰੂਗੀ ਉਹਨੂੰ। ਤੇ ਆਪਣੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਇਸ ਭੈਣ ਬਾਰੇ ਜੇ ਕੋਈ ਹੈਗਾ ਮੁੰਡਾ, ਚਾਹੇ ਬੱਚੇ ਵਾਲਾ ਹੋਵੇ, ਚਾਹੇ ਬਿਨਾਂ ਬੱਚੇ ਤੋਂ ਹੋਵੇ, ਜੇ ਕੋਈ ਇਹ ਭੈਣ ਨੂੰ ਅਪਣਾਉਣਾ ਚਾਹੁੰਦਾ ਤਾਂ ਸੰਪਰਕ ਜ਼ਰੂਰ ਕਰੋ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਅੱਜ ਗੁੱਡੀ ਮਾਨਸਾ ਏਰੀਏ ਤੋਂ ਤੇ ਭੈਣ ਨੂੰ 20 ਕਿੱਲੇ ਪੈਲੀ ਆਉਂਦੀ ਹੈ ਜੀ। ਭੈਣ ਦਾ ਹੋਇਆ ਹੋਇਆ ਡਿਵੋਰਸ, ਭੈਣ ਕੋਲੇ ਬੱਚਾ ਨਹੀਂ ਹੁੰਦਾ ਜੀ, ਭੈਣ ਕੋਲੇ ਬੱਚਾ ਨਹੀਂ ਹੁੰਦਾ, ਬੱਚੇ ਵਾਲਾ ਚਾਹੀਦਾ ਆਪਾਂ ਨੂੰ। 32 ਕੁ ਸਾਲ ਉਮਰ ਆ ਭੈਣ ਦੀ, ਜੱਟਾਂ ਦੀ ਕੁੜੀ ਹੈ, ਆਪਾਂ ਨੂੰ 10 ਕਿੱਲਿਆਂ ਤੋਂ ਉੱਤੇ ਚਾਹੀਦਾ ਜੀ। ਭੈਣ ਨੂੰ 20 ਕਿੱਲੇ ਆਉਂਦੇ ਨੇ, 10 ਕਿੱਲਿਆਂ ਤੋਂ ਉੱਤੇ ਮੁੰਡਾ ਹੋਵੇ ਤੇ ਨਾਲੇ ਉਹਦੇ ਕੋਲੇ ਬੱਚਾ ਵੀ ਹੋਵੇ। ਭੈਣ ਨੇ ਬੱਚੇ ਵਾਲੇ ਨਾਲ ਵਿਆਹ ਕਰਾਉਣਾ। ਵੀਡੀਓ ਨੂੰ ਦੱਬ ਕੇ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਸੰਗਰੂਰ ਏਰੀਏ ਦੇ ਵਿੱਚੋਂ ਪਟਵਾਰੀ ਮੁੰਡਾ, 4 ਕਿੱਲੇ ਪੈਲੀ ਹੈ ਜੀ, ਜੱਟਾਂ ਦਾ ਮੁੰਡਾ। ਤੇ ਵੀਰ ਨੂੰ ਕੁੜੀ ਬਸ 10-12 ਪੜ੍ਹੀ ਹੋਈ ਘਰੇਲੂ ਚਾਹੀਦੀ ਹੈ ਜੀ। ਤੇ ਵੀਰ ਦੀ ਉਮਰ ਹੈਗੀ ਹੈ 29 ਸਾਲ ਤੇ ਕੁੜੀ ਇੱਕ ਅੱਧਾ ਸਾਲ ਘੱਟ ਹੀ ਹੋਵੇ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਜੇ, ਏਰੀਆ ਜਿਹੜਾ ਮਰਜ਼ੀ ਹੋਵੇ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਇੱਥੇ ਮੈਂ ਵੀਰ ਦਾ ਰਿਸ਼ਤਾ ਕਰਵਾਉਣ ਆਈ ਹਾਂ। ਇੱਧਰ ਦੇਖ ਲਓ ਪਿੱਛੇ, ਇਹ ਜਿਹੜਾ ਹੋਟਲ ਤੁਹਾਨੂੰ ਦਿਖ ਰਿਹਾ, ਮਿਠਾਸ ਹਵੇਲੀ ਹੈ ਇਹਦਾ ਨਾਮ। ਤੇ ਆਪਾਂ ਇਸ ਦੇ ਮਾਲਕ ਦਾ ਰਿਸ਼ਤਾ ਕਰਵਾਉਣ ਆਏ ਹਾਂ, ਤੁਹਾਨੂੰ ਮਾਲਕ ਦਿਖਾਉਂਦੇ ਆ, ਉਹਦੇ ਪਿੱਛੇ ਖੜਾ ਵੀਰ। ਹਾਂ, ਇਹ ਵੀਰ ਮੇਰੇ ਨਾਲ ਨੇ ਰਿਸ਼ਤਾ ਕਰਵਾਉਣ 'ਚ। ਜਿਹੜਾ ਉਹ ਪਿੱਛੇ ਵੀਰ ਖੜਾ, ਇਸ ਹੋਟਲ ਦਾ ਮਾਲਕ ਹੈ ਤੇ ਆਪਾਂ ਇਹਦਾ ਰਿਸ਼ਤਾ ਕਰਵਾਉਣ ਆਏ ਆ ਜੀ। ਦੇਖੋ ਚੰਗੀ ਤਰ੍ਹਾਂ ਲੋਕੇਸ਼ਨ ਦੇਖ ਲਓ ਪਿਛਲੀ। ਦੇਖੋ, ਵੀਰ ਨੂੰ ਕੰਗ੍ਰੈਚੁਲੇਸ਼ਨ ਜ਼ਰੂਰ ਲਿਖ ਦਿਓ ਤੇ ਬਾਕੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਰੁਕ ਕੇ। ਤੇ ਬਾਈ ਦੀ ਗੱਡੀ ਵੀ ਦਿਖਾਉਣੇ ਆ ਘੈਂਟ ਜੀ, ਪਿੱਛੇ ਖੜੀ ਹੈ, ਦੇਖੋ। ਦੇਖੋ, ਦੇਖਿਆ ਕਿੰਨੀ ਚੜ੍ਹਾਈ ਹੈ ਫਿਰ ਤੁਹਾਡੀ ਰੁਪਿੰਦਰ ਕੌਰ ਦੀ। ਮਾੜੇ ਜਿਹੇ ਕਮੈਂਟ ਕਮੁੰਟ ਵਧੀਆ ਕਰ ਦਿਆ ਕਰੋ। ਅੰਦਰਲੀ ਲੋਕੇਸ਼ਨ ਦਿਖਾਉਣੀ ਆ, ਦੇਖੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਹੋਰ ਆਈ ਹੈ ਬੀਬੀ 40 ਕੁ ਸਾਲ ਦੀ ਤੇ ਉਹ ਹੈਗੀ ਫੌਜੀ ਦੀ ਤਲਾਸ਼ 'ਚ ਜੀ। ਕੁਮਾਰੀ ਹੋਈ ਆ ਹਜੇ ਤੱਕ, ਫੌਜੀ ਦੀ ਤਲਾਸ਼ ਦੇ ਵਿੱਚ। ਜੇ ਕੋਈ ਮੇਰਾ ਵੀਰ ਫੌਜੀ ਬਚਿਆ ਖੁਚਿਆ ਰਹਿੰਦਾ ਹੈ, ਤਾਂ ਰੁਪਿੰਦਰ ਕੌਰ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਜੱਟਾਂ ਦੀ ਕੁੜੀ ਹੈ ਜੀ, ਫੌਜੀ ਨਾਲ ਹੀ ਵਿਆਹ ਕਰਾਉਣਾ ਭੈਣ ਨੇ ਰੱਟ ਲਾਈ ਹੋਈ ਹੈ ਜੀ। 40 ਸਾਲ ਦੀ ਹੋ ਗਈ, ਚਾਹੇ ਮੁੰਡਾ ਵਿਆਹਿਆ ਹੋਵੇ, ਬੱਚਾ ਨਾ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ। ਇੱਕ ਜੱਟਾਂ ਦੀ ਕੁੜੀ ਹੋਰ ਆਈ ਹੈ ਜੀ ਆਪਣੇ ਕੋਲੇ, 40 ਕੁ ਸਾਲ ਏਜ ਹੈ, 40-45 ਸਾਲ ਦਾ ਹੋਵੇ ਮੁੰਡਾ, 45 ਦਾ ਹੋਵੇ, 46 ਦਾ ਹੋਵੇ। ਤੇ ਭੈਣ ਬਹੁਤ ਗਰੀਬ ਘਰੋਂ ਹੈ ਜੀ ਤੇ ਭੈਣ ਕੋਲੇ ਰਹਿੰਦੀ ਹੈ, ਭੈਣ ਹੀ ਤੋਰੂਗੀ ਉਹਨੂੰ। ਤੇ ਆਪਣੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਇਸ ਭੈਣ ਬਾਰੇ ਜੇ ਕੋਈ ਹੈਗਾ ਮੁੰਡਾ, ਚਾਹੇ ਬੱਚੇ ਵਾਲਾ ਹੋਵੇ, ਚਾਹੇ ਬਿਨਾਂ ਬੱਚੇ ਤੋਂ ਹੋਵੇ, ਜੇ ਕੋਈ ਇਹ ਭੈਣ ਨੂੰ ਅਪਣਾਉਣਾ ਚਾਹੁੰਦਾ ਤਾਂ ਸੰਪਰਕ ਜ਼ਰੂਰ ਕਰੋ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਅੱਜ ਬੁੱਢੀ ਮਾਨਸਾ ਏਰੀਏ ਤੋਂ। ਤੇ ਭੈਣ ਨੂੰ 20 ਕਿੱਲੇ ਪੈਲੀ ਆਉਂਦੀ ਹੈ ਜੀ। ਭੈਣ ਦਾ ਹੋਇਆ ਹੋਇਆ ਡਿਵੋਰਸ, ਭੈਣ ਕੋਲੇ ਬੱਚਾ ਨਹੀਂ ਹੁੰਦਾ ਜੀ, ਭੈਣ ਕੋਲੇ ਬੱਚਾ ਨਹੀਂ ਹੁੰਦਾ, ਬੱਚੇ ਵਾਲਾ ਚਾਹੀਦਾ ਆਪਾਂ ਨੂੰ। 32 ਕੁ ਸਾਲ ਉਮਰ ਆ ਭੈਣ ਦੀ, ਜੱਟਾਂ ਦੀ ਕੁੜੀ ਹੈ। ਆਪਾਂ ਨੂੰ 10 ਕਿੱਲਿਆਂ ਤੋਂ ਉੱਤੇ ਚਾਹੀਦਾ ਜੀ। ਭੈਣ ਨੂੰ 20 ਕਿੱਲੇ ਆਉਂਦੇ ਨੇ, 10 ਕਿੱਲਿਆਂ ਤੋਂ ਉੱਤੇ ਮੁੰਡਾ ਹੋਵੇ ਤੇ ਨਾਲੇ ਉਹਦੇ ਕੋਲੇ ਬੱਚਾ ਵੀ ਹੋਵੇ। ਭੈਣ ਨੇ ਬੱਚੇ ਵਾਲੇ ਨਾਲ ਵਿਆਹ ਕਰਾਉਣਾ। ਵੀਡੀਓ ਨੂੰ ਦੱਬ ਕੇ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਾਂ ਮਤਲਬ ਬਹੁਤ ਵਧੀਆ ਤਗੜੇ ਤਗੜੇ ਘਰ ਦੇ ਮੁੰਡੇ ਦਾ ਰਿਸ਼ਤਾ ਕਰਾ ਕੇ ਹੁਣ ਚੱਲੇ ਆਂ ਵਾਪਸ। ਤੇ ਬਾਕੀ ਹੁਣ ਜਦੋਂ ਸਾਡੀ ਦੁਬਾਰੇ ਮੀਟਿੰਗ ਹੋਈ, ਉਹਦਾ ਤੁਸੀਂ ਕਰੋ ਵੇਟ। ਤੇ ਸਾਨੂੰ ਮੁੰਡਾ ਘਰੇ ਛੱਡਣ ਚੱਲੇ ਆ। ਤੁਸੀਂ ਦੇਖੋ, ਆਹ ਬੈਠਾ ਮੁੰਡਾ ਆਪਣਾ, ਆਹ ਬੈਠਾ ਬਾਈ।
ਤੇ ਇੱਕ ਆਪਣੇ ਨਾਲ ਭੈਣ ਹੈ ਇੱਧਰ, ਤੁਸੀਂ ਦੇਖ ਸਕਦੇ ਹੋ, ਮਾਸੀ ਆ ਮੁੰਡੇ ਦੀ, ਤੇ ਆਪਾਂ ਨੂੰ ਲਾਉਣ ਜਾਂਦੇ ਨੇ ਘਰੇ। ਤੇ ਤੁਸੀਂ ਕਰੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਾਂ ਮਤਲਬ ਬਹੁਤ ਵਧੀਆ ਤਗੜੇ ਤਗੜੇ ਘਰ ਦੇ ਮੁੰਡੇ ਦਾ ਰਿਸ਼ਤਾ ਕਰਾ ਕੇ ਹੁਣ ਚੱਲੇ ਆ ਵਾਪਸ। ਤੇ ਬਾਕੀ ਹੁਣ ਜਦੋਂ ਸਾਡੀ ਦੁਬਾਰੇ ਮੀਟਿੰਗ ਹੋਈ, ਉਹਦਾ ਤੁਸੀਂ ਕਰੋ ਵੇਟ। ਤੇ ਸਾਨੂੰ ਮੁੰਡਾ ਘਰੇ ਛੱਡਣ ਚੱਲੇ ਆ। ਤੁਸੀਂ ਦੇਖੋ, ਆ ਬੈਠਾ ਮੁੰਡਾ ਆਪਣਾ, ਆ ਬੈਠਾ ਬਾਈ, ਤੇ ਇੱਕ ਆਪਣੇ ਨਾਲ ਭੈਣ ਹੈ ਇੱਧਰ, ਤੁਸੀਂ ਦੇਖ ਸਕਦੇ ਹੋ, ਮਾਸੀ ਆ ਮੁੰਡੇ ਦੀ, ਤੇ ਆਪਾਂ ਨੂੰ ਲਾਉਣ ਜਾਂਦੇ ਨੇ ਘਰੇ। ਤੇ ਤੁਸੀਂ ਕਰੋ।